ਹੁਣ ਕਈ ਵਾਰੀ ਆਪਾਂ ਵੇਖੀਦਾ ਗੁਰੂ ਕੇ ਸਿੱਖ ਸ਼ਾਮਾਂ ਦਾ ਨਿਤਨੇਮ ਨਹੀਂ ਜੇ ਕਰਦੇ, ਸ਼ਾਮ ਨੂੰ ਰਹਿਰਾਸ ਸਾਹਿਬ ਨਹੀਂ ਕਰਦੇ, ਐਵੇਂ ਹੀ ਤੁਰੇ ਫਿਰਦੇ ਨੇ, ਗੱਲਾਂ ਬਾਤਾਂ ਵਿੱਚ ਰਾਤ ਲੰਘਾ ਦਿੰਦੇ ਨੇ। ਪਰ ਗੁਰੂ ਕਲਗੀਧਰ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ, ਜਿਹੜਾ ਅਸਲੀ ਗੁਰਸਿੱਖ ਹੈ ਉਹ ਸੰਧਿਆ ਸਮੇਂ ਸੁਣੇ ਰਹਿਰਾਸ। ਉਹਦੇ ਲਈ ਸੰਧਿਆ ਸਮੇਂ ਜਾਂ ਤਾਂ ਰਹਿਰਾਸ ਜਿਹੜਾ ਪੜ੍ਹਿਆ ਉਹ ਕਰੇ, ਜਿਹੜਾ ਨਹੀਂ ਪੜ੍ਹਿਆ ਅਨਪੜ੍ਹ ਹੈ। ਹੁਣ ਕਈ ਵਾਰੀ ਕਹਿ ਦਿੰਦੇ ਅਸੀਂ ਤਾਂ ਪੜ੍ਹ ਨਹੀਂ ਸਕਦੇ। ਉਹ ਖਾਲਸਾ ਜੀ ਮਹਾਰਾਜ ਨੇ ਕਿਹਾ ਸੁਣੇ, ਸੁਣੇ ਰਹਿਰਾਸ, ਉਹ ਸੁਣੇ, ਜਦੋਂ ਸੁਣੇਗਾ ਪੜ੍ਹਨ ਤੋਂ ਵੱਧ ਮਹਾਤਮ ਮਹਾਰਾਜ ਬਖਸ਼ਦੇ ਨੇ। ਏਡੀ ਵੱਡੀ ਮਹਾਨਤਾ ਰਹਿਰਾਸ ਸਾਹਿਬ ਦੀ। ਮਹਾਂਪੁਰਖ ਬਾਬਾ ਗੱਜਣ ਸਿੰਘ ਸਾਹਿਬ ਜੀ, ਉਹ ਮਹਾਂਪੁਰਖ ਕਹਿੰਦੇ ਹੁੰਦੇ ਸਨ, ਸਿੱਖ ਦੇ ਲਈ ਸ਼ਾਮਾਂ ਦਾ ਨਿਤਨੇਮ ਏਡਾ ਜ਼ਰੂਰੀ ਹੈ, ਜਿਹੜਾ ਸਿੱਖ ਸ਼ਾਮਾਂ ਦਾ ਨਿਤਨੇਮ ਨਹੀਂ ਕਰਦਾ ਉਹ ਗੁਰੂ ਕਾ ਸਿੱਖ ਨਹੀਂ। ਹਾਂ, ਜੇ ਚੰਗੇ ਕਰਮਾਂ ਕਰਕੇ ਸਿੱਖ ਸੱਚਖੰਡ ਵੀ ਚਲਿਆ ਜਾਵੇ, ਜੇ ਸ਼ਾਮ ਦਾ ਨਿਤਨੇਮ ਨਹੀਂ ਨਾ ਕਰਦਾ ਰਹਿਰਾਸ ਸਾਹਿਬ ਦਾ, ਤੇ ਸ਼ਾਮਾਂ ਨੂੰ ਸੱਚਖੰਡ ਦੇ ਵਿੱਚੋਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ, ਤੂੰ ਤਾਂ ਧਰਤੀ ਉੱਤੇ ਜਾ ਕੇ ਰਹਿਰਾਸ ਸਾਹਿਬ ਨਹੀਂ ਕਰਦਾ ਰਿਹਾ। ਜਿਹੜਾ ਰਹਿਰਾਸ ਸਾਹਿਬ ਕਰਦਾ ਹੈ ਖਾਲਸਾ ਜੀ, ਉਹਦੇ ਉੱਤੇ ਸਤਿਗੁਰਾਂ ਦੀ ਵੱਧ ਖੁਸ਼ੀ ਹੁੰਦੀ ਹੈ ਤੇ ਸੱਚਖੰਡ ਦੇ ਵਿੱਚ ਵੀ ਜੈ ਜੈਕਾਰ ਹੁੰਦੀ ਹੈ। ਸਿੱਖ ਦੇ ਲਈ ਰਹਿਰਾਸ ਸਾਹਿਬ ਕਰਨੀ ਅਤੀ ਜ਼ਰੂਰੀ ਹੈ, ਇਹ ਮਹਾਰਾਜ ਦੀ ਰਹਿਤ ਬਹਿਤ ਹੈ।